ਪੂਰੇ ਪੰਜਾਬ ਦੇ ਵਿੱਚ ਜਦੋਂ ਹਨੇਰੀ ਚੱਲੀ ਤੇ ਸਾਰੇ ਵੱਡੇ ਵੱਡੇ ਦਰਖਤ ਹਿੱਲ ਗਏ, ਰੋਪੜ ਤੋਂ ਲੈ ਕੇ ਗਿੱਦੜਬਾਹਾ ਤੱਕ, ਚਾਹੇ ਕੈਪਟਨ ਅਮਰਿੰਦਰ ਸਿੰਘ ਤੇ ਚਾਹੇ ਪ੍ਰਕਾਸ਼ ਸਿੰਘ ਬਾਦਲ ਤੇ ਚਾਹੇ ਕੋਈ ਹੋਰ ਵੱਡਾ ਲੀਡਰ, ਉਸ ਹਨੇਰੀ ਨੇ ਸਾਰੇ ਦਰਖਤ ਰੋੜ ਕੇ ਲੈ ਗਈ। ਲੇਕਿਨ ਜਦੋਂ ਹਨੇਰੀ ਬਠਿੰਡਾ ਟੱਪ ਕੇ ਉਹਨੇ ਆ ਕੇ ਗਿੱਦੜਬਾਹਾ ਦੇ ਵਿੱਚ ਆਈ, ਤਾਂ ਗਿੱਦੜਬਾਹੇ ਦੇ ਲੋਕਾਂ ਨੇ ਤੇ ਕੋਟ ਭਾਈ ਦੇ ਲੋਕਾਂ ਨੇ ਉਸ ਹਨੇਰੀ ਨੂੰ ਬੰਦ ਮਾਰ ਕੇ ਰੋਕ ਲਿਆ। ਕਦੇ ਹਨੇਰੀਆਂ ਰੁਕਿਆ ਨਹੀਂ ਕਰਦੀਆਂ, ਲੇਕਿਨ ਸਾਰੀ ਤੁਹਾਡੀ ਕਿਰਪਾ ਹੋਈ। ਔਰ ਸੱਚ ਜਾਣਿਓ, ਮੈਂ ਪਿਛਲੀ ਵਾਰੀ ਇੱਕ ਬੰਦਾ ਜਿਹੜਾ ਪਾਰਟੀ ਛੱਡ ਗਿਆ ਸੀ ਮੌਕੇ ਤੇ ਮੇਰੇ ਤੋਂ ਹਜ਼ਾਰਾਂ ਕੰਮ ਲੈ ਕੇ, ਮੇਰਾ ਚਿੱਤ ਡਰ ਰਿਹਾ ਸੀ ਕੋਟ ਭਾਈ ਤੋਂ। ਮੈਂ ਕਿਹਾ ਮਰ ਗਏ, ਵੱਡਾ ਪਿੰਡ ਹੈ ਤੇ ਮੌਕੇ ਤੇ ਮੌਕੇ ਬੰਦਾ ਛੱਡ ਕੇ ਰਾਜੇ ਵੜਿੰਗ ਨੂੰ ਇਸਤੇਮਾਲ ਕਰਕੇ ਮੈਂ ਇਹਦਾ ਨੁਕਸਾਨ ਹੋਇਆ, ਲੇਕਿਨ ਮੌਕੇ ਦੇ ਮੌਕੇ ਉਹ ਛੱਡ ਕੇ ਚਲਾ ਗਿਆ। ਮੈਂ 4-4 ਵਜੇ ਉਹਦੇ ਘਰੇ ਜਾ ਕੇ ਮਿੰਨਤਾਂ ਕੀਤੀਆਂ, ਓਏ ਨਾ ਜਾ, ਤੈਨੂੰ ਹਸਪਤਾਲਾਂ 'ਚ ਮੈਂ ਲੈ ਕੇ ਜਾਂਦਾ ਰਿਹਾ ਤੇ ਮੇਰਾ ਚਿੱਤ ਤੇ ਬਲੱਡ ਘਟਦਾ ਸੀਗਾ ਕਿ ਪਤਾ ਨਹੀਂ ਕੋਟ ਭਾਈ ਦਾ ਕੀ ਹੋਊਗਾ। ਤੇ ਮੈਂ ਦੱਸਣਾ ਚਾਹੁੰਦਾ, ਜਿਹੜੇ ਆਸੇ-ਪਾਸੇ ਦੇ ਪਿੰਡਾਂ ਦੇ ਕੋਈ ਸਾਥੀ ਮੇਰੇ ਨਾਲ ਇੰਚਾਰਜ ਸਾਹਿਬਾਨ ਖੜੇ ਹੈ, ਜੇ ਕੋਟ ਭਾਈ ਉਹ ਨਾ ਜਾਂਦਾ, ਜੇ ਕੋਟ ਭਾਈ ਉਹ ਨਾ ਜਾਂਦਾ ਤਾਂ ਮੇਰਾ ਨੁਕਸਾਨ ਹੋ ਜਾਂਦਾ ਸੀ। ਕਰੇ ਕਰਾਵੇ ਆਪੇ ਆਪ। ਜਦੋਂ ਕੋਟ ਭਾਈ ਦੇ ਡੱਬੇ ਖੁੱਲੇ, ਮਗਰੋਂ ਮੈਂ 2000 ਤੇ ਹਰ ਕੇ ਆ ਰਿਹਾ ਸੀ ਤੇ ਕੋਟ ਭਾਈ ਵਾਲਿਆਂ ਨੇ ਉਹ ਸਾਰਾ ਹਿਸਾਬ ਕਿਤਾਬ ਇੱਥੇ ਨੱਕੀ ਕਰਤਾ ਕੋਟ ਭਾਈ ਤੇ ਛੱਤਿਆਂ ਦੇ ਲੋਕਾਂ ਨੇ। ਫਿਰ ਅੱਗੇ ਪਿੰਡ ਆਏ, ਫਿਰ ਬੜਾ ਬਰੋਬਰ ਡਿੱਗਦੇ, ਕਿਉਂਕਿ ਇਹਨੇ ਬੈਲੈਂਸ ਕੱਢਤਾ ਸਾਰੇ ਦਾ ਸਾਰਾ ਕੋਟ ਭਾਈ ਨੇ। ਤੇ ਅੱਗੇ ਜਾ ਕੇ 200 ਘਟ ਗਿਆ, ਵੱਧ ਗਿਆ, ਘਟ ਗਿਆ, ਵੱਧ ਗਿਆ। ਫਿਰ ਅਖੀਰ ਤੇ 2000 ਫਿਰ ਪਿੱਛੇ ਹੋ ਗਿਆ ਤੇ ਫਿਰ ਵੜ ਗਏ ਗਿੱਦੜਬਾਹਾ ਸ਼ਹਿਰ 'ਚ। ਸੋ ਕੋਟ ਭਾਈ ਤੇ ਗਿੱਦੜਬਾਹਾ ਸ਼ਹਿਰ ਨੇ ਤਾਂ ਫਿਰ ਕੰਮ ਹੀ ਫਤਿਹ ਕਰਤਾ ਤੇ ਤੁਹਾਡਾ ਮੁੰਡਾ 1300 ਵੋਟਾਂ ਨਾਲ ਜਿੱਤ ਕੇ ਅੱਜ ਫੇਰ ਤੀਜੀ ਵਾਰੀ ਪੰਜਾਬ ਦੀ ਵਿਧਾਨ ਸਭਾ 'ਚ ਮੈਂ ਪਹੁੰਚ ਗਿਆ। ਇਹ ਐਮਐਲਏ ਮੈਂ ਤਿੰਨ ਵਾਰੀ ਜਿਹੜਾ ਬਣਿਆ, ਪਰ ਆਹ ਤੀਜੀ ਵਾਰੀ ਬਣਿਆ, ਇਹਨੇ ਤਾਂ ਮੇਰੀ ਜ਼ਿੰਦਗੀ ਦਾ ਤਖਤਾ ਪਲਟਣ ਦਾ ਕੰਮ ਕਰਤਾ। ਮੈਂ 10 ਸਾਲ ਹਜੇ ਲੇਟ ਬਣਨਾ ਸੀ। ਕਾਂਗਰਸ ਪਾਰਟੀ ਦਾ ਪ੍ਰਧਾਨ ਲੇਕਿਨ ਜਦੋਂ ਸਾਰੇ ਥੰਮ ਹਿੱਲ ਗਏ ਤੇ ਕੱਲਾ ਰਾਜਾ ਵੜਿੰਗ ਜਿੱਤਿਆ, ਕਾਂਗਰਸ ਪਾਰਟੀ ਨੂੰ ਇਹ ਲੱਗਿਆ ਕਿ ਇਸ ਮੁੰਡੇ ਦੇ ਵਿੱਚ ਕੋਈ ਦਮ ਹੈਗਾ ਤੇ 42 ਸਾਲਾਂ ਦੀ ਉਮਰ 'ਚ ਕਾਂਗਰਸ ਪਾਰਟੀ ਦਾ ਪ੍ਰਧਾਨ ਤੁਹਾਡੇ ਮੁੰਡੇ ਨੂੰ ਬਣਾਤਾ, ਜਿਹਦਾ ਕੋਈ ਪਿਓ, ਦਾਦਾ, ਚਾਚਾ ਐਮਐਲਏ ਨਹੀਂ ਸੀਗਾ। ਇਹ ਛੋਟੀ ਗੱਲ ਨਹੀਂ ਹੈ। ਕਾਂਗਰਸ ਪਾਰਟੀ ਦੇ ਪ੍ਰਧਾਨ, ਜਿੰਨੇ ਮੁੱਖ ਮੰਤਰੀ ਇਹ ਤੋਂ ਪਹਿਲਾਂ ਕਾਂਗਰਸ ਦੇ ਰਹੇ ਹੈ, ਉਹ ਪਹਿਲਾਂ ਕਾਂਗਰਸ ਪਾਰਟੀ ਦੇ ਪ੍ਰਧਾਨ ਬਣਦੇ ਹੈ ਤੇ ਫਿਰ ਉਸ ਮੁੱਖ ਮੰਤਰੀ ਦੀ ਕੁਰਸੀ ਤੱਕ ਪਹੁੰਚਦੇ ਹੈ। ਸੋ ਇਹ ਮੈਂ ਤੁਹਾਡਾ ਦੇਣਾ ਨਹੀਂ ਦੇ ਸਕਦਾ। ਮੈਨੂੰ ਲੁਧਿਆਣੇ ਜਾਣਾ ਪਿਆ ਮਜਬੂਰਨ ਤੌਰ ਤੇ। ਮੈਂ ਕਿਹਾ ਰਾਹੁਲ ਗਾਂਧੀ ਨੂੰ ਕਿ ਮੈਂ ਲੁਧਿਆਣੇ ਨਹੀਂ ਜਾਣਾ ਚਾਹੁੰਦਾ। ਉਹਨੇ ਮੈਨੂੰ ਕਿਹਾ ਕਿ ਇੱਕ ਗਦਾਰ ਪਾਰਟੀ ਛੱਡ ਕੇ ਗਿਆ ਹੈ, ਜਿਹਦਾ ਨਾਮ ਬਿੱਟੂ ਹੈ, ਜਿਹਨੂੰ ਕਾਂਗਰਸ ਨੇ ਤਿੰਨ ਵਾਰ ਐਮਪੀ ਬਣਾਇਆ, ਲੇਕਿਨ ਮੌਕੇ ਦੇ ਮੌਕੇ ਉਹ ਕਾਂਗਰਸ ਪਾਰਟੀ ਨੂੰ ਛੱਡ ਕੇ ਧੋਖਾ ਦੇ ਕੇ ਚਲਾ ਗਿਆ, ਜਿਵੇਂ ਤੁਹਾਡੇ ਪਿੰਡ ਦੇ ਬੰਦੇ ਨੇ ਦਿੱਤਾ ਸੀ। ਮੈਨੂੰ ਕਹਿੰਦੇ, ਤੈਨੂੰ ਲੁਧਿਆਣੇ ਜਾਣਾ ਪੈਣਾ ਹੈ ਔਰ ਲੜਾਈ ਲੜਨੀ ਪੈਣੀ ਹੈ, ਉਸ ਗਦਾਰ ਦਾ ਮੁਕਾਬਲਾ ਕਰਨਾ ਪੈਣਾ ਹੈ। ਔਰ ਤੁਹਾਡੀ ਕਿਰਪਾ ਦੇ ਨਾਲ ਉੱਥੇ ਵੀ ਕੋਟ ਭਾਈ ਤੇ ਗਿੱਦੜਬਾਹਾ ਦੇ ਲੋਕ ਪਹੁੰਚੇ ਤੇ ਤੁਹਾਡਾ ਮੁੰਡਾ ਲੁਧਿਆਣਾ ਵੀ ਫਤਿਹ ਕਰਕੇ ਜਿੱਤ ਕੇ ਤੁਹਾਡੇ ਵਿਚਕਾਰ ਫੇਰ ਆ ਗਿਆ। ਫਿਰ ਮੇਰੇ ਮਨ ਦੇ ਵਿੱਚ ਦੁਬਿਧਾ ਕਿ ਹੁਣ ਇੱਥੇ ਇਲੈਕਸ਼ਨ ਆ ਗਿਆ, ਇਹਦਾ ਕੀ ਹੋਏਗਾ? ਫਿਰ ਮਨ ਦੇ ਵਿੱਚ ਖਿਆਲ ਆਉਂਦੇ ਰਹੇ, ਮਨ ਦੇ ਵਿੱਚ ਆਪਦੇ ਆਪ ਸਵਾਲ ਆਉਂਦੇ ਰਹੇ। ਮੇਰੇ ਦੋ ਪੱਕੇ ਬੇਲੀ ਹੈ, ਮੇਰੇ ਪੱਕੇ ਦੋ ਬੇਲੀ ਹੈ ਜਿਨ੍ਹਾਂ ਨਾਲ ਮੈਂ ਅੰਤਿਮ ਸਲਾਹ ਕਰਦਾ ਹਾਂ। ਮੈਂ ਆਪਦੀ ਘਰ ਵਾਲੀ ਨਾਲ ਸਲਾਹ ਕਰਦਾ ਹਾਂ, ਦੋਸਤਾਂ ਨਾਲ, ਮਿੱਤਰਾਂ ਨਾਲ, ਪਰਿਵਾਰ ਵਾਲਿਆਂ ਨਾਲ, ਲੇਕਿਨ ਸਾਰਿਆਂ ਨਾਲ ਸਲਾਹ ਕਰਨ ਤੋਂ ਬਾਅਦ ਮੈਂ ਆਪਦੇ ਦੋ ਪੱਕੇ ਬੇਲੀਆਂ ਨਾਲ ਸਲਾਹ ਕਰਦਾ ਹਾਂ। ਉਹ ਦੋ ਮੇਰੇ ਪੱਕੇ ਬੇਲੀ ਕੌਣ ਹੈ? ਇੱਕ ਮੇਰਾ ਦਿਮਾਗ ਤੇ ਇੱਕ ਮੇਰਾ ਦਿਲ। ਮੈਂ ਫਿਰ ਇਹਨਾਂ ਨਾਲ ਇਕੱਲਾ ਬੈਠ ਕੇ ਵਿਚਾਰ ਕਰਦਾ ਕਿ ਮੈਨੂੰ ਕੀ ਕਰਨਾ ਚਾਹੀਦਾ ਹੈ। ਮੈਂ ਜਦੋਂ ਆਪਣੇ ਦਿਮਾਗ ਨੂੰ ਪੁੱਛਿਆ ਤੇ ਮੇਰੇ ਦਿਮਾਗ ਨੇ ਮੈਨੂੰ ਕਿਹਾ ਕਿ ਇਹ ਤੀਜਾ ਸਾਲ ਹੈ ਤੇ ਤੀਜਾ ਇਲੈਕਸ਼ਨ ਹੈ, ਹਰ ਰੋਜ਼ ਇਲੈਕਸ਼ਨ ਲੜਨੇ ਸੌਖੇ ਨਹੀਂ ਹੈ, ਪੈਸਾ ਬਹੁਤ ਲੱਗਦਾ ਹੈ। ਹੁਣ ਆਪਣੇ ਕੋਲੇ ਪੈਸਾ ਵੀ ਇੰਨਾ ਨਹੀਂ ਹੈ, ਕਿਉਂਕਿ ਤਿੰਨ ਇਲੈਕਸ਼ਨ ਤੂੰ ਲੜ ਚੁੱਕਿਆ ਹੈ ਤੇ ਸਿਹਤ ਵੀ ਇਜਾਜ਼ਤ ਨਹੀਂ ਦਿੰਦੀ। ਇੱਕ ਦਿਨ ਹਜੇ ਆਰਾਮ ਨਹੀਂ ਕੀਤਾ, 6 ਮਹੀਨੇ ਪਹਿਲਾਂ ਮੈਂ ਇਲੈਕਸ਼ਨ ਲੜ ਕੇ ਆਇਆ ਸੀ। ਜਿਹੜੇ ਸਾਥੀ ਸੰਗੀ ਹੈ ਕੰਮ ਕਰਨ ਵਾਲੇ, ਉਹ ਵੀ ਥੱਕ ਗਏ ਹੈ। ਉਹ ਕਹਿੰਦੇ, ਰੋਜ਼-ਰੋਜ਼ ਰਾਜੇ ਵੜਿੰਗ ਦੀ ਕੀ ਮਦਦ ਕਰੀਏ, ਇਹ ਤਾਂ ਰੋਜ਼ ਹੀ ਇਲੈਕਸ਼ਨ ਲੜਦਾ ਹੈ, ਤੇ ਤੂੰ ਐ ਕਰ, ਇਸ ਵਾਰੀ ਇਲੈਕਸ਼ਨ ਨਾ ਲੜ। ਇਹ ਮੇਰਾ ਦਿਮਾਗ ਨੇ ਮੈਨੂੰ ਕਿਹਾ ਕਿ ਨਾ, ਆਪਾਂ 2 ਸਾਲਾਂ ਨੂੰ ਫੇਰ ਇਲੈਕਸ਼ਨ ਲੜਾਂਗੇ, ਆਹ ਇਲੈਕਸ਼ਨ ਤੂੰ 2 ਸਾਲਾਂ ਵਾਸਤੇ ਨਾ ਲੜ। ਫਿਰ ਮੈਂ ਆਪਣੇ ਦਿਲ ਨੂੰ ਪੁੱਛਿਆ, ਕਿਉਂਕਿ ਜਿਹੜਾ ਦਿਮਾਗ ਹੈ ਉਹ ਤੁਹਾਡੇ ਫਾਇਦੇ ਦੀ ਗੱਲ ਕਰਦਾ ਹੈ, ਦਿਮਾਗ ਚਲਾਕੀ ਦੀ ਗੱਲ ਕਰਦਾ ਹੈ, ਦਿਮਾਗ ਚੁਸਤੀ ਦੀ ਗੱਲ ਕਰਦਾ ਹੈ। ਫਿਰ ਮੈਂ ਜਦੋਂ ਦਿਲ ਨੂੰ ਪੁੱਛਿਆ ਤੇ ਦਿਲ ਮੈਨੂੰ ਕਹਿੰਦਾ, ਪੈਸੇ ਤਾਂ ਬਚ ਜਾਣਗੇ ਤੇ ਥਕਾਵਟ ਵੀ ਦੂਰ ਹੋ ਜਾਊਗੀ ਤੇ ਦੋਸਤ ਮਿੱਤਰ ਵੀ ਖੁਸ਼ ਹੋ ਜਾਣਗੇ ਵੀ ਨਹੀਂ ਲੜਿਆ ਚੰਗਾ ਹੋਇਆ, ਸਾਨੂੰ ਵੀ ਉੱਥੇ ਯੱਬ ਚ ਪਾਉਣਾ ਸੀ। ਲੇਕਿਨ ਗਿੱਦੜਬਾਹੇ ਦੀਆਂ ਮਾਵਾਂ ਨੇ ਤੇ ਬਜ਼ੁਰਗਾਂ ਨੇ, ਉਹਨਾਂ ਨੇ ਇਹ ਮਹਿਸੂਸ ਕਰਨਾ ਕਿ ਰਾਜਾ ਵੜਿੰਗ ਧੋਖਾ ਦੇ ਕੇ ਸਾਨੂੰ ਛੱਡ ਕੇ ਚਲਾ ਗਿਆ। ਇਹ ਪਾਪ ਤੂੰ ਨਹੀਂ ਕਮਾ ਸਕਦਾ, ਗਿੱਦੜਬਾਹੇ ਦੇ ਲੋਕਾਂ ਨੂੰ ਤੂੰ ਨਹੀਂ ਛੱਡ ਸਕਦਾ। ਭਾਵੇਂ ਮਰ ਤੇ ਭਾਵੇਂ ਜਿਉ, ਭਾਵੇਂ ਤੇਰੇ ਕੋਲੇ ਕੁਝ ਹੈ ਤੇ ਭਾਵੇਂ ਨਹੀਂ ਹੈ, ਤੈਨੂੰ ਚੁਣਾਵ ਲੜਨਾ ਪਏਗਾ। ਤੇ ਫੇਰ ਮੈਂ ਆਪਦੇ ਦਿਲ ਦੀ ਆਵਾਜ਼ ਸੁਣਦਿਆਂ ਫੈਸਲਾ ਇਹ ਕੀਤਾ ਕਿ ਮੇਰੀ ਧਰਮ ਪਤਨੀ ਅੰਮ੍ਰਿਤਾ ਵੜਿੰਗ ਤੁਹਾਡੀ ਸੇਵਾ ਦੇ ਵਿੱਚ ਉਤਾਰਾਂਗਾ, ਕਿਉਂਕਿ ਪਰਿਵਾਰ ਦੇ ਵਿੱਚ ਦੋ ਅਹਿਮ ਹਿੱਸੇਦਾਰੀਆਂ ਘਰ ਵਾਲੀ ਤੇ ਘਰ ਵਾਲੇ ਦੀ ਹੁੰਦੀ ਹੈ। ਕਿਉਂਕਿ ਚਾਹੇ ਮੈਨੂੰ ਲੁਧਿਆਣੇ ਦੇ ਲੋਕਾਂ ਨੇ ਵੀ ਚੁਣਿਆ ਤੇ ਪਿਆਰ ਦਿੱਤਾ, ਲੇਕਿਨ ਗਿੱਦੜਬਾਹੇ ਦੇ ਲੋਕਾਂ ਦਾ ਮੈਂ ਦੇਣਾ ਨਹੀਂ ਦੇ ਸਕਦਾ, ਇਹਨਾਂ ਨੂੰ ਮੈਂ ਛੱਡ ਨਹੀਂ ਸਕਦਾ। ਕਿਉਂਕਿ ਜਦੋਂ ਮੈਂ ਛੋਟਾ ਜਿਹਾ ਆਇਆ ਸੀ, ਜਦੋਂ ਮੈਂ ਕੱਖ ਵੀ ਨਹੀਂ ਸੀ, ਉਦੋਂ ਇਹਨਾਂ ਨੇ ਮੇਰੇ ਸਿਰ ਤੇ ਤਾਜ ਬੰਨਿਆ। 2500 ਵੋਟ ਮੇਰੀ ਇਸ ਪਿੰਡ ਨੇ ਵਧਾ ਕੇ ਪਹਿਲੀ ਵਾਰੀ ਭੇਜੀ। ਤੇ ਹੁਣ ਜਦੋਂ ਰਾਜਾ ਵੜਿੰਗ ਰਾਜਾ ਵੜਿੰਗ ਸਾਹਿਬ ਹੋ ਗਿਆ ਤੇ ਦਿੱਲੀ ਹੈਦਰਾਬਾਦ ਤੱਕ ਨਾਂ ਚੱਲਣ ਲੱਗ ਪਿਆ, ਉਦੋਂ ਮੈਂ ਗਿੱਦੜਬਾਹੇ ਵਾਲੇ ਨੂੰ ਛੱਡ ਕੇ ਜਾਊਂਗਾ ਤਾਂ ਮੈਨੂੰ ਰੱਬ ਨੇ ਮਾਫ ਨਹੀਂ ਕਰਨਾ। ਸੋ ਕੋਟ ਭਾਈ ਵਾਲਿਓ, ਮੈਨੂੰ ਤੁਹਾਡੇ ਤੇ ਫਖਰ ਹੈ, ਮੈਨੂੰ ਤੁਹਾਡੇ ਤੇ ਗਰੂਰ ਹੈ। ਮੇਰਾ ਮਾਨ ਤੇ ਸਨਮਾਨ ਕੋਟ ਭਾਈ ਦੇ ਮੇਰੀਆਂ ਮਾਵਾਂ ਤੇ ਭੈਣਾਂ ਤੇ ਬਜ਼ੁਰਗ ਤੇ ਬੱਚੇ ਹੈ। ਸਾਡੇ ਕੋਲੇ ਕੋਈ ਐਡਾ ਵੱਡਾ ਲੀਡਰ ਨਹੀਂ ਹੈ ਕੋਟ ਭਾਈ, ਪਰ ਮੈਨੂੰ ਲੱਗਦਾ ਕਿ ਆਹ ਜਿਹੜੇ 50, 60, 70 ਜਾਣੇ ਵਿਚਾਰੇ ਤੁਰੇ ਫਿਰਦੇ ਐ, ਦਰਮਿਆਨੇ ਲੋਕ ਐ, ਛੋਟੇ ਛੋਟੇ ਇਹਨਾਂ ਦੀਆਂ ਜ਼ਮੀਨਾਂ ਐ, ਛੋਟੇ ਛੋਟੇ ਕਾਰੋਬਾਰ ਐ, ਕਈਆਂ ਦੇ ਤਾਂ ਕਾਰੋਬਾਰ ਵੀ ਵਿਚਾਰਿਆਂ ਦੇ ਫੇਲ ਹੋ ਗਏ, ਲੇਕਿਨ ਇਹਨਾਂ ਲੋਕਾਂ ਨੇ ਤੁਹਾਡੇ ਆਸ਼ੀਰਵਾਦ ਦੇ ਨਾਲ ਰਾਜੇ ਵੜਿੰਗ ਨੂੰ ਖੜਾ ਕਰ ਦਿੰਦੇ ਆ ਕੋਟ ਭਾਈ ਦੇ ਵਿੱਚ।